ਰਾਜ ਕੁਮਾਰ ਜੀ ਨੇ ਇਹਨਾਂ ਦਾ ਫਲੈਟ ਸੀਗੀ ਜਿੱਥੇ ਕਿ ਕਲਕੱਤੇ ਇਹਨਾਂ ਨੇ ਦੋ ਮਿੰਟ ਬਾਅਦ ਸੇ ਉਤਰੇ ਤਾਂ ਇਹ ਬੱਚਾ ਸਾਡਾ ਭਖਾਰੀ ਬਣਿਆ ਹੋਇਆ ਸੀ ਇਹਨਾਂ ਨੇ ਇਹਨੇ ਬੱਚੇ ਨੇ ਸਾਡੇ ਨੇ ਇਹਨਾਂ ਨੂੰ ਕਿਹਾ ਵੀ ਚਾਹ ਪਿਲਾਓ ਇਹ ਪੰਜਾਬੀ ਬੋਲਿਆ ਪੰਜਾਬੀ ਬੋਲਣ ਦੇ ਨਾਤੇ ਇਹਨਾਂ ਨੇ ਐਡਾ ਸਟੈਂਡ ਲਿਆ ਕਿ ਮੈਂ ਇਹਨੂੰ ਪੰਜਾਬ ਛੱਡ ਕੇ ਸਰਦਾਰਾ ਖਾਨ ਜੀ ਅੱਖ ਜੀ ਨੋਜਵਾਨ ਤੁਹਾਡਾ ਕੀ ਲੱਗਦਾ ਭਤੀਜਾ ਜੀ ਮੇਰਾ ਠੀਕ ਹੈ ਤੇ ਕਿਵੇਂ ਮੈਸੇਜ ਕਰ ਰਿਹਾ ਹਾਂ ਇਹਨੇ ਨੰਨੇ ਹਸੇ ਬਾਅਦ ਤੁਹਾਡਾ ਭਤੀਜਾ ਤੁਹਾਨੂੰ ਮਿਲਿਆ ਬਹੁਤ ਬਹੁਤ ਵੱਡੀ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਸਭ ਤੋਂ ਪਹਿਲਾਂ ਤਾਂ ਮੈਂ ਰਾਜਕੁਮਾਰ ਜੀ ਦਾ ਧੰਨਵਾਦ ਕਰਦਾ ਕਿ ਇਸ ਤਰ੍ਹਾਂ ਦੇ ਇਨਸਾਨ ਨੂੰ ਇੱਕ ਸਨਮਾਨਿਤ ਕਰਨਾ ਛੋਟਾ ਜਿਹਾ ਕੰਮ ਹੈ ਕਿ ਅਸੀਂ ਖੁਦਾ ਅੱਗੇ ਇੱਕ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ ਖੁਦਾ ਇਸ ਤਰ੍ਹਾਂ ਦੇ ਇਨਸਾਨ ਬਹੁਤ ਘੱਟ ਨੇ ਤੇ ਬਹੁਤ ਲੋਕਾਂ ਨੂੰ ਇਸ ਤਰ੍ਹਾਂ ਮਤਲਬ ਕਰਨਾ ਚਾਹੀਦਾ ਜਿਵੇਂ ਰਾਜਕੁਮਾਰ ਜੀ ਨੇ ਕਰਿਆ ਰਾਜਕੁਮਾਰ ਜੀ ਨੇ ਇਹਨਾਂ ਦਾ ਫਲੈਟ ਸੀਗੀ ਜਿੱਥੇ ਕਿ ਕਲਕੱਤੇ ਇਹਨਾਂ ਨੇ 2 ਮਿੰਟ ਬਾਅਦ ਸੇ ਉਤਰੇ ਤਾਂ ਇਹ ਬੱਚਾ ਸਾਡਾ ਭੁਖਾਰੀ ਬਣਿਆ ਹੋਇਆ ਸੀ ਇਹਨਾਂ ਨੇ ਇਹਨੇ ਬੱਚੇ ਨੇ ਸਾਡੇ ਨੇ ਇਹਨਾਂ ਨੂੰ ਕਿਹਾ ਵੀ ਚਾਹ ਪਿਲਾਓ ਇਹ ਪੰਜਾਬੀ ਬੋਲਿਆ ਪੰਜਾਬੀ ਬੋਲਣ ਦੇ ਨਾਤੇ ਇਹਨਾਂ ਨੇ ਐਡਾ ਸਟੈਂਡ ਲਿਆ ਕਿ ਮੈਂ ਇਹਨੂੰ ਪੰਜਾਬ ਛੱਡ ਕਿਉਂ ਉਥੋਂ ਹੌਲੀ ਹੌਲੀ ਕੋਈ ਵੀ ਬੰਦਾ ਇੰਨਾ ਰਿਸਕ ਨਹੀਂ ਲੈ ਸਕਦਾ ਜੀ ਇਹਨਾਂ ਨੇ 3 ਦਿਨ ਆਪਣੇ ਖਰਚੇ ਨਾਲ ਬੰਬੇ ਤੋਂ ਲਿਆ ਕੇ ਕਲਕੱਤੇ ਤੋਂ ਲਿਆ ਕੇ ਸਾਡੇ ਕੋਲੇ ਸੌਪਿਆ ਅਸੀਂ ਤਾਂ ਬਹੁਤ ਵੱਡਾ ਧੰਨਵਾਦ ਕਰਦੇ ਆਂ ਪਬਲਿਕ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਿਹਦੇ ਬੱਚੇ ਖੋਏ ਹੋਏ ਨੇ ਇਸ ਤਰ੍ਹਾਂ ਦਾ ਸਨਮਾਨਿਤ ਕਰਨਾ ਚਾਹੀਦਾ ਉਹਨਾਂ ਨੂੰ ਇਸ ਤਰ੍ਹਾਂ ਦਾ ਇਨਸਾਨ ਹਰ ਬੰਦੇ ਨੂੰ ਬਣਨਾ ਚਾਹੀਦਾ ਹੈ ਇਹਨਾਂ ਦਾ ਅਸੀਂ ਬਹੁਤ ਬੜਾ ਧੰਨਵਾਦ ਕਰਦੇ ਆ ਉਦੋਂ ਬਾਅਦ ਚ ਇਹਨਾਂ ਨੇ ਇੱਥੇ ਲੈ ਲਿਆਉਣ ਤੋਂ ਬਾਅਦ ਮਹਿੰਦਰ ਸਿੰਘ ਜੀ ਕੋਲੇ ਲੈ ਸਾਡੇ ਨਜ਼ਦੀਕੀ ਨੇ ਮਹਿੰਦਰ ਸਿੰਘ ਜੀ ਬਹੁਤ ਨਜ਼ਦੀਕੀ ਨੇ ਇਹਨਾਂ ਨੇ ਇੰਨੀ ਮਿਹਨਤ ਕਰੀ ਜਿਹਦੀ ਕੀਮਤ ਕੋਈ ਨਹੀਂ ਇਹਨਾਂ ਨੇ ਮਤਲਬ ਕਿਹਾ ਕਿ ਆਪਣੇ ਏਰੀਏ ਦਾ ਬੱਚਾ ਹੈ ਉਹ ਤੋਂ ਪੁੱਛੋ ਉਹ ਤੋਂ ਪੁੱਛ ਇਹਨਾਂ ਨੇ ਆਪਣਾ ਕੰਮ ਛੱਡਤਾ ਮਹਿੰਦਰ ਸਿੰਘ ਜੀ ਨੇ ਇਸੇ ਕੰਮ ਤੇ ਹੋ ਗਏ ਹੌਲੀ ਹੌਲੀ ਕਰਦਿਆਂ ਕਰਦਿਆਂ ਉਦੋਂ ਬਾਅਦ ਚ ਫੇਰ ਅਸੀਂ মিডিਆ ਦਾ ਤੁਹਾਨੂੰ ਧੰਨਵਾਦ ਕਰਦੇ ਆ ਜੀ ਜਿਨ੍ਹਾਂ ਨੇ ਇਹ ਵੀਡੀਓ ਪਾਈ ਵੀਡੀਓ ਪਾਉਣ ਤੋਂ ਬਾਅਦ ਸਾਡੇ ਪਿੰਡ ਚ ਪਤਾ ਲੱਗਾ ਪਤਾ ਲੱਗਣ ਤੋਂ ਬਾਅਦ ਫੇਰ ਮਹਿੰਦਰ ਸਿੰਘ ਜੀ ਨਾਲ ਅਸੀਂ ਕੰਡਕਟ ਕਰਿਆ ਕੰਡਕਟ ਕਰਕੇ মিডিਆ ਦਾ ਅਸੀਂ ਬਹੁਤ ਜਿਆਦਾ ਧੰਨਵਾਦ ਕਿੰਨੇ ਸਮੇਂ ਤੋਂ ਲਾਪਤਾ ਸੀ ਕੋਟਪੀਚਾ ਇਹ 6 7 ਸਾਲ ਤੋਂ 6 7 ਸਾਲ ਤੋਂ ਲਾਪਤ ਸੀ ਜੀ ਇਹ 2.5 ਸਾਲ ਤਕਰੀਬਨ ਪਹਿਲਾਂ ਕਿਸੇ ਕੋਲੇ ਆ ਗਿਆ ਸੀ ਆਇਆ ਹੋਇਆ ਜਦੋਂ ਇਹ ਸਾਡੇ ਭਤੀਜੇ ਮਤਲਬ ਉੱਥੇ ਗਏ ਤਾਂ ਇਹ ਗਾਇਬ ਹੋ ਗਿਆ ਸੀ ਉੱਥੋਂ ਉਹ ਇਹ ਮੰਨੋ ਤੁਸੀਂ ਵੀ ਫੇਰ ਫੇਰ ਗਾਇਬ ਹੋ ਗਿਆ ਜੀ ਉਹ ਬੰਦੇ ਨੂੰ ਜਿਹੜੇ ਕੋ ਜਿਨੇ ਫੜਿਆ ਸੀ ਜੀ ਉਹ ਪਸਾਰ ਰਿਹਾ ਸੀ ਵੀ ਮੈਂ ਕਿਉਂ ਇੱਕ ਰਾਤ ਹੋਰ ਰੱਖ ਲੈਂਦਾ ਤਾਂ ਸਾਨੂੰ ਮਿਲ ਜਾਂਦਾ ਇਹ ਲੰਮੇ ਸਮੇਂ ਤੋਂ ਲੱਪਟਾ ਰਹੇ ਵਿੱਚ ਦੀ ਪਰਿਵਾਰ ਨੇ ਉਮੀਦਾਂ ਵੀ ਹਾਰੀਆਂ ਹੋਈਆਂ ਵੀ ਨਹੀਂ ਮਿਲੇਗਾ ਬਿਲਕੁਲ ਉਮੀਦਾਂ ਹਾਰੀਆਂ ਹੋਈਆਂ ਸੀ ਜੀ ਪਰਿਵਾਰ ਨੂੰ ਤਾਂ ਇਹ ਸੀ ਇਹ ਦੇਖੋ ਤੁਸੀਂ ਵੀ ਜੇ ਇੱਕ ਦੋ ਮਹੀਨੇ ਨਾ ਬੰਦਾ ਘਰ ਆਵੇ ਇੱਕ ਹਫਤਾ ਨਾ ਘਰ ਆਵੇ ਆਪਾਂ ਉਮੀਦ ਤਾਂ ਵੀ ਛੱਡ ਦੇਣੀ ਇਹ ਤਾਂ 6-7 ਸਾਲ ਹੋ ਗਏ ਸੀ ਉਮੀਦ ਬਿਲਕੁਲ ਖਤਮ ਸੀ ਜੀ ਅਸੀਂ ਸਾਰਿਆਂ ਦਾ ਪਰਿਵਾਰ ਵੱਲੋਂ ਪਿੰਡ ਵੱਲੋਂ ਆਪਣੇ ਵੱਲੋਂ ਧੰਨਵਾਦ ਕਰਦੇ ਆ ਕਿ ਰਾਜਕੁਮਾਰ ਜੀ ਵਰਗੇ ਭਿੰਦਰ ਸਿੰਘ ਜੀ ਵਰਗੇ ਤੇ ਮੀਡੀਆ ਇਸ ਮੀਡੀਆ ਦਾ ਅਸੀਂ ਬਹੁਤ ਧੰਨਵਾਦੀ ਆ ਦੇਖੋ ਆਪਣੇ ਕੰਮ ਛੱਡ ਕੇ ਸਾਡੇ ਵੀਡੀਓ ਪਾਈ ਤਾਂ ਹਰ ਬੰਦੇ ਨੂੰ ਪਤਾ ਲੱਗਿਆ ਸਾਡੇ ਪਿੰਡ ਚ ਅਸੀਂ ਇਕੱਲੇ ਅਸੀਂ ਨਹੀਂ ਖੁਸ਼ੀ ਮਨਾ ਰਹੇ ਇਹ ਇਹ ਸਾਡਾ ਪਿੰਡ ਹੁਣ ਅਸੀਂ ਇਹਨਾਂ ਨੂੰ ਲੈ ਕੇ ਜਾਣਾ ਹੈ ਪਿੰਡ ਸਨਮਾਨਤ ਕਰਾਂਗੇ ਸਾਡੇ ਸਾਰੇ ਪਿੰਡ ਨੂੰ ਖੁਸ਼ੀ ਹੋਈ ਹੋਈ ਹੈ ਇਹ ਗੱਲ ਦੀ ਮੁਬਾਰਕ ਆਪਣੇ ਘਰ ਆ ਰਿਹਾ ਹੁੰਦਾ ਹੀ ਹੈ ਜੀ ਹਰ ਬੱਚੇ ਨੂੰ ਮਤਲਬ ਇਹ ਹੈ ਗੱਲ ਇਹਨੂੰ ਵੀ ਇਹ ਸੀ ਵੀ ਮੈਂ ਆਪਣੇ ਘਰ ਜਾਣਾ ਹੈ ਰਾਜਕੁਮਾਰ ਜੀਆ ਨੇ ਇੰਨੀ ਖਰੀਦ ਦੇਖੋ ਇਹ ਦੱਸ ਰਹੇ ਨੇ ਕਿ ਮੈਂ ਚਾਹ ਪੀਣੀ ਆ ਪੀ ਲੈ ਬੇਟਾ ਮੈਂ ਸਮੋਸਾ ਖਾਣਾ ਖਾ ਲੈ ਬੇਟਾ ਆ ਕੱਪੜਾ ਲੈਣਾ ਲੈ ਲੈ ਬੇਟਾ ਇਹਨਾਂ ਨੇ ਪੂਰਾ ਖਰਚਾ ਕਰਿਆ ਇਕੱਲਾ ਲਿਆਉਣ ਦਾ ਨਹੀਂ ਜੀ ਪੂਰਾ ਖਰਚਾ ਵੀ ਕਰਿਆ ਇਹਨਾਂ ਨੇ ਵੀ ਦੇਖੋ ਤੁਸੀਂ ਇਨਸਾਨ ਐਡੇ ਵਧੀਆ ਇਨਸਾਨ ਬਹੁਤ ਜ਼ਿਆਦਾ ਵਧੀਆ ਸੋ ਲਾਸਟ ਤੇ ਫਿਰ ਮੈਂ ਜਿਵੇਂ ਨੌਜਵਾਨ ਨੇ ਅਬਦਾਮ ਸ਼ਕਤੀ ਕਿੰਨਾ ਕਿਤੇ ਦਿਮਾਗੀ ਤੌਰ ਤੇ ਵੀ ਤੁਹਾਡਾ ਭਤੀਜਾ ਕਿਸੇ ਹਿਸਾਬ ਨਾਲ ਬਿਮਾਰ ਹੈਗਾ ਜੇ ਦਿਮਾਗੀ ਦਿਮਾਗੀ ਠੀਕ ਨਹੀਂ ਹੈ ਇਹ 20% ਦੀ ਦਿਮਾਗ ਕੱਟ ਕਰਦਾ ਹੈ ਇਹਨੂੰ ਬਚਪਨ ਤੋਂ ਸ਼ਕਤੀਮਾਨ ਕਹਿੰਦੇ ਹੁੰਦੇ ਸੀ ਬੱਚੇ ਉਹੀ ਵਸੇ ਦਾ ਦਿਮਾਗ ਸੀ ਵੀ ਮੈਂ ਸ਼ਕਤੀਮਾਨ ਆ ਇਹ ਆਪਣਾ ਆਪਣਾ ਨਾਂ ਇਹ ਸ਼ਕਤੀਮਾਨ ਸੀ ਬੱਚਿਆਂ 'ਚ ਖੇਡਦਾ ਹੋਇਆ ਇਹ ਸ਼ਕਤੀਮਾਨ ਹੀ ਕਹਿੰਦਾ ਹੁੰਦਾ ਸੀ ਆਪਣੇ ਆਪ ਨੂੰ ਠੀਕ ਹਾਂਜੀ ਰੌਸ਼ਕੁਮਾਰ ਜੀ ਨੌਜਵਾਨ ਤੁਮ ਹੋ ਗਏ ਸੀ ਕਲਕੱਤੇ ਦੀਆਂ ਸੜਕਾਂ ਤੇ ਕਿਵੇਂ ਲੱਗੇ ਤੁਸੀਂ ਕਿ ਅੱਜ ਹੁਣ ਉਸ ਨੂੰ ਪਰਿਵਾਰ ਦੇ ਲੋਕਾਂ ਨੂੰ ਸੌਂਪ ਦਿੱਤਾ ਤੁਸੀਂ ਹਾਂਜੀ ਮੈਂ ਕੱਲ ਪਹੁੰਚਿਆ ਸੀ ਇੱਥੇ ਤੇ ਇੱਥੋਂ ਮਹਿੰਦਰ ਸਿੰਘ ਜੀ ਨਾਲ ਮੈਂ ਮਿਲਿਆ ਤਾਂ ਉਹਨਾਂ ਨੇ ਫਿਰ মিডিਆ ਨੂੰ ਬੁਲਾ ਕੇ ਇਹਨਾਂ ਦਾ ਆਪਣਾ ਛਾਂਮਨ ਕਰਵਾਈਏ ਤੇ ਪਰਿਵਾਰ ਮਿਲ ਗਿਆ ਹੈਗਾ ਤੇ ਜਿਹੜਾ ਮੁੰਡਾ ਮੈਨੂੰ ਇਹ ਮਿਲਿਆ ਸੀ ਇਹ ਆਪਣੇ ਨੂੰ ਸ਼ਕਤੀਮਾਨ ਦਾ ਨਾਮ ਦੱਸਦਾ ਸੀ ਲੇਕਿਨ ਉਹਨੇ त्यागे ਪਰਿਵਾਰ ਨੇ ਤਾਂ ਮੁਬਾਰਕ ਅਲੀ ਦਾ ਨਾਮ ਹੈਗਾ ਤੇ ਉਹਦੇ ਭਰਾ ਤੇ ਪਰਿਵਾਰ ਸਾਰਾ ਆ ਚੁੱਕਿਆ ਹੈਗਾ ਤੇ ਮੈਂ ਉਹਨਾਂ ਨੂੰ ਪੁਲਿਸ ਦੀ ਨਿਗਰਾਨੀ ਦੇ ਵਿੱਚ ਸਾਰੀ ਫਾਰਮੈਲਟੀ ਕਾਨੂੰਨੀ ਕਾਰਵਾਈ ਕਰਕੇ ਤੇ ਉਹਨਾਂ ਦੇ ਪਰਿਵਾਰ ਨੂੰ ਸੌਂਪ ਦਿੱਤਾ ਹੈਗਾ ਅੱਜ ਸਨਮਾਨ ਕੀਤਾ ਗਿਆ ਕਮੇਟੀ ਵੱਲੋਂ ਵੀ ਤੇ ਪੁਲਿਸ ਅਧਿਕਾਰੀਆਂ ਵੱਲੋਂ ਵੀ ਕਿਸ ਤਰ੍ਹਾਂ ਲੱਗਦਾ ਦੇਖੋ ਜੀ ਮੈਨੂੰ ਬਹੁਤ ਖੁਸ਼ੀ ਹੈ ਕਿ ਬੱਚਾ ਆਪਣੇ ਘਰ ਪਹੁੰਚਾ ਤੇ ਮੈਨੂੰ ਤੁਸੀਂ ਜਿਹੜਾ ਇੱਥੇ ਇੱਥੇ ਦੀ ਕਮੇਟੀ ਨੇ ਆਪਣੇ ਵਿਸ਼ਕਰਮਾ ਸੁਸਾਇਟੀ ਕਮੇਟੀ ਨੇ ਆਪਣੇ ਪੁਲਿਸ ਡਿਪਾਰਟਮੈਂਟ ਨੇ ਮੈਨੂੰ ਸਨਮਾਨ ਕੀਤਾ ਦਿੱਤਾ ਹੈਗਾ ਤੇ ਮੈਂ ਇਸ ਗੱਲ ਦਾ ਬਹੁਤ ਧੰਨਵਾਦੀ ਹਾਂ ਤੇ ਹੋਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹਾਂ ਬੇਅਸਰਾ ਹੀ ਅਗਰ ਤੁਹਾਨੂੰ ਕੋਈ ਅਸਾਹੀ ਅਸੀ ਆਤਮਾ ਕੋ ਭਟਕਦੀ ਮਿਲਦੀ ਹੈ अगर इस तरह कोई बच्चे गुआचे को है के, दुनिया बहुत है, है बड़े माँ प्यो रो रहे है लभ रहे हैं जिन्होंने नहीं मिल रहे हैं अगर कोई इदा का कदम चकेगा तो यह बहुत अच्छी गल है जी, जी बहुत अच्छी गल हैगी कि मतलब अ, अ, अगर लोग इस तरह होर भी कदम चकन तो इस तरह के बहुत पिछड़े बच्चे हजारों लखों बच्चे को, को, गुम है जोड़े मिल सदे अगर थोड़ा जहा कोशिश करेगा तो थोड़ी मैं कित मैं कामयाब हो ਹਰ ਕੋ ਦੂਸਰਾ ਕਰੇ ਉਹ ਜਰੂਰ ਕਾਮਯਾਬ ਹੋਏਗਾ ਮਾਪੀਏ ਆਤਮਾ ਖੁਸ਼ ਹੋਏਗੀ ਹਾਂਜੀ ਜੀ ਮੇਰਾ ਨਾਮ ਮਹਿੰਦਰ ਸਿੰਘ ਹੈ ਵਿਸ਼ਵਗੁਰਮਾ ਮੰਦਰ ਪਹਾਣੀਗੜ ਵਿਖੇ ਬੈ ਸੈਕਟਰੀ ਵਜੋਂ ਆਪਣਾ ਸੇਵਾ ਨਿਭਾਉਣਾ ਤੇ ਨਾਲ ਹੀ ਮੇਰਾ ਆਪਣਾ ਕਾਰੋਬਾਰ ਹੈ ਕਿਸ ਤਰ੍ਹਾਂ ਦੇਖੋ ਜੀ ਤੁਹਾਡੀ ਕਮੇਟੀ ਬਲ ਜਿਹੜਾ ਉਪਰਾਲਾ ਕੀਤਾ ਗਿਆ ਇੱਕ ਨੌਜਵਾਨ ਨੂੰ ਉਸਦੇ ਵਿਛੜੇ ਪਰਿਵਾਰ ਨਾਲ ਮਿਲਵਾ ਦਿੱਤਾ ਤੁਸੀਂ ਬਹੁਤ ਹੀ ਖੁਸ਼ੀ ਦੀ ਗੱਲ ਹੈ ਸਾਡੇ ਸਾਡੇ ਵਿਸ਼ਵਗੁਰਮਾ ਕਮੇਟੀ ਨੂੰ ਸਾਡੇ ਵਿਸ਼ਵਗੁਰਮਾ ਬੰਸੀਆਂ ਨੂੰ ਸਾਰਿਆਂ ਨੂੰ ਜਿਨ੍ਹਾਂ ਨੇ ਜਿਨ੍ਹਾਂ ਸਦਕਾ ਜੇ ਉਹਨਾਂ ਨੇ ਮੈਨੂੰ ਸੈਕਟਰੀ ਥਾਪਿਆ ਤਾਂ ਅੱਜ ਮੈਂ ਉਹਨਾਂ ਦੇ ਨਾਲ ਖੜ ਕੇ ਇਹੋ ਜਿਹਾ ਵੱਡਿਆ ਅਪਰਾਧ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਸੋਹਣ ਪਰਿਵਾਰ ਨੂੰ ਸੌਦੇਤਾਂ ਬੱਚੇ ਦੀ ਪੁਸ਼ਟੀ ਕਰ ਹਾਂ ਹੁਣ ਅਸੀਂ ਇਹ ਬੱਚਾ ਕਿਉਂਕਿ ਇਹ ਇਹਦਾ ਨਾਮ ਵੈਸੇ ਸ਼ਕਤੀਮਾਨ ਇਹ ਕਹਿੰਦਾ ਸੀ ਪਰ ਮੇਰੇ ਅੰਦਾਜ਼ੇ ਮੁਤਾਬਕ ਸ਼ਕਤੀਮਾਨ ਕੋਈ ਨਾਂ ਹੁੰਦਾ ਨਹੀਂ ਤੇ ਮੈਨੇ ਇੱਕ ਹੋਟਲ ਦੇ ਨਾਂ ਤੋਂ ਅੰਦਾਜ਼ਾ ਲਾਇਆ ਤੇ ਇਹਦੇ ਦੱਸਣ ਮੁਤਾਬਕ ਵੀ ਮੇਰਾ ਭਰਾ ਇੱਕ ਰੋਟਾਵੇਟਰ ਦਾ ਕੰਮ ਕਰਦਾ ਹੈ ਜਿਸ ਕਰਕੇ ਅੰਦਾਜ਼ੇ ਲਾਉਣ ਕਰਕੇ ਉਹਨਾਂ ਵਰਕਸ਼ਾਪਾਂ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਕੱਲ ਸ਼ਾਮ ਹਨੇਰਾ ਹੋ ਗਿਆ ਅੱਜ ਸਵੇਰੇ ਫਿਰ ਇਹਨਾਂ ਨੂੰ ਰਾਤ ਫਿਰ ਤਕਰੀਬਨ ਇੱਕ ਸਾਡੇ ਮੈਂ ਧੰਨਵਾਦੀਆਂ ਮੀਡੀਆ ਦਾ ਜਿਨ੍ਹਾਂ ਨੇ ਇੱਕ ਬਾਈਟ ਪਾ ਕੇ ਇਸ ਬੱਚੇ ਨੂੰ ਇਹਦੇ ਕਰਜ਼ਿਆਂ ਨੂੰ ਮਿਲਾਉਣ ਵਿੱਚ ਆਪਣੀ ਪੂਰੀ ਕੋਸ਼ਿਸ਼ ਕੀਤੀ ਹੈ ਪੂਰੀ ਮਦਦ ਕੀਤੀ ਹੈ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਦਿੱਲੀ ਦੇ ਵਪਾਰੀ ਰਾਜ ਕੁਮਾਰ ਵੱਲੋਂ ਜੀ ਇੱਕ ਇਹ ਉਪਰਾਲਾ ਕੀਤਾ ਗਿਆ ਉਹ ਵੀ ਅਣਜਾਣ ਵਿਅਕਤੀ ਤੇ ਪ੍ਰਤੀ ਅੱਜ ਕੱਲ ਜਿਦੀ ਜਾਣ ਪਛਾਣ ਹੋਵੇ ਉਹ ਵੀ ਨਹੀਂ ਇਦਾਂ ਇੰਨਾ ਕਰਦਾ ਕਿਸੇ ਮੈਂ ਸਮਝਦਾ ਪਿਸ ਸ਼੍ਰੀ ਰਾਮ ਰਾਜਕੁਮਾਰ ਜੀ ਵਰਗਾ ਇਸ ਦੁਨੀਆ ਤੇ ਕੋਈ ਕੋਈ ਟਾਮੇ ਟਾਮੇ ਬੰਦੇ ਹੁੰਦੇ ਹੁੰਦੇ ਨੇ ਜਿਨ੍ਹਾਂ ਨੇ ਪੈਸੇ ਦੀ ਪਰਵਾਹ ਨਾ ਕਰਦੇ ਹੋਏ ਆਪਣੇ 4 ਦਿਨਾਂ ਦੀ ਜਿਹੜੀ ਵਿਅਸਤਤਾ ਹੈ ਉਹਨੂੰ ਵੀ ਰੋਕਦੇ ਹੋਏ ਇਸ ਬੱਚੇ ਨੂੰ ਆਪਣੇ ਘਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਮੈਨੂੰ ਮਿਲਣ ਤੇ ਜਦੋਂ ਮੈਨੂੰ ਇਹ ਪਤਾ ਲੱਗਿਆ ਵੀ ਇਹ ਬੱਚਾ ਕੋਈ ਸਾਡੇ ਏਰੀਆ ਦਾ ਹੈ ਆਪਣੇ ਨਾਂ ਦੱਸਿਆ ਇਹਨੇ ਸਮਾਣਾ ਭੋਨੀਗੜ ਤਾਂ ਮੇਰੀ ਪੂਰੀ ਕੋਸ਼ਿਸ਼ ਹੋਈ ਵੀ ਕਿਵੇਂ ਨਾ ਕਿਵੇਂ ਇਹ ਬੱਚਾ ਆਪਣੇ ਘਰ ਪਹੁੰਚ ਸਕੇ ਤੋ ਤੁਹਾਡਾ ਸਾਰਿਆਂ ਮੀਡੀਆ ਦਾ ਸਹਿਯੋਗ ਸਦਕਾ ਹੀ ਅੱਜ ਇਹ ਬੱਚਾ ਆਪਣੇ ਘਰ ਖੁਸ਼ੀ-ਖੁਸ਼ੀ ਜਾ ਰਿਹਾ ਹੈ ਜਿਸ ਦੇ ਮੈਨੂੰ ਮੇਰੇ ਮਨ ਨੂੰ ਮੇ ਮੈਂ ਭਗਵਾਨ ਵਿਸ਼ਵ ਕਰਵਾ ਜੇਗੀ ਬਰਦਾਸ਼ਤ ਕਰਦਾ ਕਿ हे ਪਰਮਪੀਤਾ ਪਰਮਾਤਮਾ ਜਿਸ ਵੀ ਇਨਸਾਨ ਨੇ ਇੰਨੀ ਕੋਸ਼ਿਸ਼ ਸਦਕਾ ਮਿਹਨਤ ਸਦਕਾ ਅੱਜ ਸਾਡੇ ਦਾ ਕੇਸ ਬੱਚੇ ਨੂੰ ਪਹੁੰਚਾਇਆ ਆਪਣੇ ਘਰ ਤੱਕ ਪਹੁੰਚਦਾ ਕੀਤਾ ਪਰਮਾਤਮਾ ਉਹਨੂੰ ਦਿਨ-ਦੁਗਣੀ ਰਾਤ ਤੇ ਓਗਣੀ ਤਰੱਕੀ ਬਖਸ਼ੇ ਹਾਂਜੀ ਸਰ ਤੁਹਾਡਾ ਨਾਮ ਐਸ.ਆਈ. ਕਰਨ ਸਿੰਘ ਸਰ ਇਹ ਕੀ ਮਾਮਲਾ ਜਿਹੜਾ ਨੌਜਵਾਨ ਅਕਬਰ ਅਲੀ ਜਿਹੜਾ ਅੱਜ ਇਹ ਇੱਕ ਦਾਸ ਕੁਮਾਰ ਜੋ ਦਿੱਲੀ ਦੇ ਵਪਾਰੀ ਮਕਾਨ ਦੇ ਸਿਲਸਲੇ ਦੇ ਵਿੱਚ ਕਲਕੱਤੇ ਗਏ ਹੋਏ ਸੀ ਇਹਨਾਂ ਨੂੰ ਸੜਕਾਂ ਦੇ ਉੱਪਰ ਕੋਈ ਨਾਮ ਉਲੰਭ ਵਿਅਕਤੀ ਘੁੰਮਦਾ ਮਿਲਿਆ ਜਿਸ ਨੇ ਉਹ ਆਪਣਾ ਨਾਮ ਸ਼ਕਤੀਮਾਨ ਦੱਸਿਆ ਠੀਕ ਹੈ ਉਹਦੀ ਪੰਜਾਬੀ ਬੋਲੀ ਤੋਂ ਉਹਨਾਂ ਨੇ ਅੰਦਾਜ਼ਾ ਲਾਇਆ ਕਿ ਇਹ ਪੰਜਾਬ ਦਾ ਹੈ ਤੇ ਜਿਸ ਨੇ ਉਸ ਨਾਲ ਗੱਲਬਾਤ ਕੀਤੀ ਤੇ ਉਹ ਕਿਸੇ ਟ੍ਰੇਨ ਰਹੀ ਦਿੱਲੀ ਤੋਂ ਉਹ ਨਿਕਲ ਲੱਗੇ ਪੁੱਜਿਆ ਹੁਣ ਅੱਜ ਮੋਤਵਾਰ ਪੁਰਸ਼ਾਂ ਦੀ ਹਾਜ਼ਰੀ ਵਿੱਚ ਇਸ ਲੜਕੇ ਨੂੰ ਪਰਿਵਾਰ ਦੇ ਸੌਪਿਆ ਗਿਆ ਪਰਿਵਾਰ ਨੂੰ ਸੌਪਿਆ ਗਿਆ ਪਰਿਵਾਰ ਕਿੱਥੋਂ ਦਾ ਸੀ ਜੀ ਪਰਿਵਾਰ ਰਸੂਲਪੁਰਸ਼ਣਾ ਦਾ ਜੀ ਉਹਦੇ ਦੋ ਭਰਾ ਉਹਨੇ ਆਪਣੇ ਭਰਾਵਾਂ ਦੀ ਪਛਾਣ ਕੀਤੀ ਵੀ ਇਹ ਮੇਰੇ ਭਰਾ ਹਨ ਸਰ ਕਿਸੇ ਪ੍ਰਕਾਰ ਦਾ ਮਾਨਸਿਕ ਜੀ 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 ਇਹਨਾਂ ਨੂੰ ਦੱਸਿਆ ਜੋ ਸਮੇਤੋ ਕਰੋ ਗਿਆ ਸੀ ਮੈਂ ਤੁਮਗੀ ਤੌਰ ਤੇ ਪਰੇਸ਼ਾਨ ਸੀ ਪਰਿਵਾਰ ਦੇ ਕੀ ਘਣਾ ਚੋਣ ਜਿਹੜੇ ਬਹੁਤ ਹੀ ਰੱਬ ਰੂਪ ਬੰਦੇ ਨੇ ਜੀ ਜਿਨ੍ਹਾਂ ਨੇ ਆਪਣੇ ਖਰਚੇ ਤੇ ਲੈ ਕੇ ਇੱਥੇ ਪਹੁੰਚਿਆ ਉਹਦਾ ਸਾਰੇ ਉਮਰ ਅਸੀਂ ਦੇਣੇ ਰਾਂਗੇ ਬਿਲਕੁਲ ਸਾਡਾ ਪੰਨੀ ਗਟਾ ਅਧਿਕਾਰੀਆਂ ਨੂੰ ਅੱਜ ਸਨਮਾਨ ਦਿੱਤਾ ਗਿਆ ਅਧਿਕਾਰੀਆਂ ਨੂੰ ਸਨਮਾਨ ਦਿੱਤਾ ਗਿਆ ਜੀ ਉਹਨੂੰ ਥੈਂਕ ਯੂ ਬਰੋ